ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਤੁਹਾਨੂੰ ਆਪਾਂ ਕੱਦੂ ਪੂਰੀਆਂ ਦੀ ਰੈਸਪੀ ਦਿੰਨੇ ਆ। ਤੇ ਕੱਦੂ ਦੀ ਸਬਜ਼ੀ ਤਾਂ ਅੱਗੇ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਚੁੱਕੀ ਹਾਂ, ਇਸ ਕਰਕੇ ਤਾਂ ਨਹੀਂ ਉਹ ਮੈਂ ਸ਼ੋਅ ਕਰਦੀ ਗੀ। ਤੇ ਅੱਜ ਆਪਾਂ ਤੁਹਾਨੂੰ ਪੂਰੀਆਂ ਦਾ ਆਟਾ ਗੁੰਨਣਾ ਦੱਸਦੇ ਵੀ ਮੈਂ ਕਿਸ ਤਰ੍ਹਾਂ ਆਟਾ ਗੁੰਨ ਕੇ ਪੂਰੀਆਂ ਤਿਆਰ ਕਰਦੀ ਹਾਂ। ਤੇ ਸਭ ਤੋਂ ਪਹਿਲਾਂ ਜਿੰਨਾ ਜਿੰਨੀ ਤੁਹਾਨੂੰ ਲੋੜ ਹੋਈ ਓਨਾ ਤੁਸੀਂ ਆਟਾ ਲੈ ਲਿਓ, ਜਿੰਨਾ ਕੁ ਤੁਹਾਨੂੰ ਚਾਹੀਦਾ ਹੋਇਆ ਵੀ ਜਿਸ ਤਰ੍ਹਾਂ ਹਿਸਾਬ ਨਾਲ ਤੁਸੀਂ ਖਾਣਾ ਹੋਇਆ, ਤੁਸੀਂ ਆਪਦੇ ਪਰਿਵਾਰ ਦੇ ਹਿਸਾਬ ਨਾਲ ਮਤਲਬ ਮੇਰਾ ਆਟਾ ਗੁੰਨ ਸਕਦੇ ਇਹਦਾ। ਇਹਦੇ ਵਿੱਚ ਆਪਾਂ ਐਡ ਕਰਾਂਗੇ ਅਜਮੈਣ, ਥੋੜ੍ਹੀ ਜਿਹੀ ਅਜਮੈਣ ਆਪਾਂ ਕ੍ਰਸ਼ ਕਰਕੇ ਪਾਵਾਂਗੇ ਹੱਥਾਂ ਦੇ ਨਾਲ। ਅਜਮੈਣ ਪਾ ਦਾਂਗੇ ਥੋੜ੍ਹਾ ਜਿਹਾ, ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ। ਇਹ ਮੇਰੇ ਕੋਲੇ ਸਿੱਧਾ ਨਮਕ ਹੈ, ਯਾਨੀ ਕਿ ਪਾਕਿਸਤਾਨੀ ਨਮਕ ਹੈ, ਤੇ ਉਸ ਹਿਸਾਬ ਨਾਲ ਆਪਾਂ ਪਾਵਾਂਗੇ ਇਹਨੂੰ। ਮੈਂ ਅੱਧਾ ਕੁ ਚਮਚਾ ਪਾਇਆ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਪਾ ਕੇ ਇਹਨੂੰ ਆਪਾਂ ਜਿਹਨੂੰ ਮੋਣ ਕਹਿੰਦੇ ਉਹ ਦੇਣੀ ਹੈ, ਉਹ ਦੇਵਾਂਗੇ। ਦੋ ਕੁ ਚਮਚਿਆਂ ਦੇ ਕਰੀਬ ਯਾਨੀ ਕਿ ਮੈਂ ਘਿਓ ਪਾ ਲਿਆ। ਇਹ ਘਿਓ ਮੇਰਾ ਨਿਤਾਰਨ ਵਾਲਾ ਸੀਗਾ, ਕੇਰਾਂ ਗਰਮ ਕਰਕੇ ਰੱਖਿਆ ਵਾ ਸੀਗਾ, ਤਾਂ ਕਰਕੇ ਮੈਨੂੰ ਜ਼ਿਆਦਾ ਲੱਗਾ, ਤਾਂ ਹੁਣ ਤੁਹਾਨੂੰ ਵੀਡੀਓ ਦੇ ਵਿੱਚ ਵੀ ਜ਼ਿਆਦਾ ਪਾਤਾ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਸਾਰੇ ਨੂੰ ਇਹਨੂੰ ਤਿਆਰ ਕਰ ਲਾਂਗੇ, ਸਾਰੇ ਘਿਓ ਨੂੰ ਵਿੱਚ ਆਟੇ ਦੇ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਇਹਨੂੰ ਲੈਨੇ ਆਪਾਂ ਥੋੜ੍ਹਾ ਜਿਹਾ ਗੁੰਨ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨ ਲੈਂਦੇ ਇਹਨੂੰ। ਮੈਦੇ ਦੀਆਂ ਨਹੀਂ ਮੈਂ ਬਣਾਉਂਦੀ, ਇਹ ਮੈਂ ਆਟੇ ਦੀਆਂ ਹੀ, ਕਣਕ ਦੇ ਆਟੇ ਦੀਆਂ ਹੀ ਬਣਾਵਾਂਗੀ। ਵਧੀਆ ਬਣ ਜਾਣਗੀਆਂ ਇਹ ਕਣਕ ਦੇ ਆਟੇ ਦੀਆਂ ਵੀ। ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਦਾ ਗੁੰਨ ਕੇ ਇਹਨੂੰ ਰੱਖਤਾ ਵਾ ਆਟੇ ਨੂੰ, ਤੇ ਇਹਨੂੰ ਘਿਓ ਦਾ ਹੱਥ ਲਾ ਕੇ ਥੋੜ੍ਹੇ ਟਾਈਮ ਲਈ ਰੈਸਟ ਲਈ ਛੱਡ ਦਿੰਦੇ ਆ। ਦੋ ਕੁ ਮਿੰਟ ਮੈਂ ਇਹਨੂੰ ਗੁੰਨਿਆ, ਹਜੇ ਵੀ ਪੂਰੀ ਤਰ੍ਹਾਂ ਲੇਸਦਾਰ ਨਹੀਂ ਬਣਿਆਗਾ। ਤੇ ਆਪਾਂ ਇਹਨੂੰ ਹੁਣ ਢੱਕ ਕੇ ਰੱਖ ਦਿੰਦੇ ਆ ਤੇ ਦਸਾਂ ਪੰਦਰਾਂ ਮਿੰਟਾਂ ਬਾਅਦ ਇਹਨੂੰ ਆਪਾਂ ਦੇਖਦੇ ਹਾਂ। ਆਪਣੀ ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੈ ਤੇ ਆਪਾਂ ਹੁਣ ਬਣਾਉਣੇ ਆ ਪੂਰੀਆਂ। ਤੇ ਇੱਧਰ ਆਪਾਂ ਥੋੜ੍ਹਾ ਜਿਹਾ ਦੇਖ ਲਿਆ ਇਹਨੂੰ ਚੱਕ ਕੇ, ਆਟੇ ਨੂੰ ਟਿਕ ਗਿਆ ਆਪਣਾ ਆਟਾ। ਤੇ ਚਲੋ ਜੀ, ਆਪਾਂ ਹੁਣ ਕੜਾਹੀ 'ਚ ਪਾ ਕੇ ਤੇਲ ਤੇ ਪੂਰੀਆਂ ਤਲਦੇ ਹਾਂ।
ਲਓ ਜੀ, ਆਪਾਂ ਪੂਰੀ ਪਾ ਦਈਏ ਵਿੱਚ ਹੁਣ। ਤੇਲ ਆਪਣਾ ਪੂਰੀ ਤਰ੍ਹਾਂ ਗਰਮ ਹੋ ਚੁੱਕਿਆ ਸੀ ਤੇ ਇਹਨੂੰ ਆਪਾਂ ਪਾ ਕੇ ਤੇ ਸਾਰਾ ਤੇਲ ਦੇ ਨਾਲ ਦਿੱਤਾ ਡਬੋ ਤੇਲ ਦੇ ਵਿੱਚ। ਤੇ ਆ ਲਓ ਜੀ, ਮਿੰਟੋ ਮਿੰਟੀ ਆਪਣੀ ਪੂਰੀ ਬਣ ਕੇ ਹੋ ਗਈ ਤਿਆਰ। ਆ ਲਓ ਜੀ, ਇਸ ਤਰ੍ਹਾਂ ਦੀ ਪੂਰੀ ਤੁਸੀਂ ਵੀ ਖਾਓ। ਆ ਲਓ ਜੀ, ਪੂਰੀ ਤਰ੍ਹਾਂ ਨਰਮ ਹੈ ਇਹ, ਇਸ ਤਰ੍ਹਾਂ ਹੀ ਟੁੱਟਦੀ ਦੇਖੋ। ਆਹ ਦੇਖੋ ਜੀ, ਆਪਣੀਆਂ ਪੂਰੀਆਂ ਫੁੱਲ ਫੁੱਲ ਲੈਂਦੀਆਂ। ਤੇ ਅਜੇ ਤਾਂ ਆਪਣਾ ਆਟਾ ਥੋੜਾ ਜਿਹਾ ਨਾ ਉਹਨਾਂ ਨੇ ਬਰੀਕ ਗੋ ਪੀਹਤਾ ਤੇ ਉਹ ਪ੍ਰਾਂਤ ਪ੍ਰੂੰਤ ਨੂੰ ਵੀ ਵੱਧ ਲੱਗਦਾ, ਚਕਲੇ ਵੇਲਣੇ ਨੂੰ ਵੀ ਲੱਗ ਜਾਂਦਾ। ਜਦੋਂ ਤੁਸੀਂ ਐਂ ਨੱਪ ਨੱਪ ਕੇ ਇਹਨੂੰ ਕਰੋਗੇ ਨਾ, ਇਹ ਆਟੋਮੈਟਿਕ ਹੀ ਫੁੱਲ ਜਾਣੀ। ਆ ਲਓ ਜੀ, ਫੁੱਲ ਫੁੱਲ ਕੇ ਆਉਂਦੀ ਆ ਕੜਾਈ ਚੋਂ ਬਾਹਰ। ਤੇ ਆਹ ਦੇਖੋ, ਇਸ ਤਰ੍ਹਾਂ ਹੋ ਜਾਂ ਬਣ ਜਾਣਗੀਆਂ, ਇਹ ਅੰਦਰ ਤੱਕ ਪੱਕ ਜਾਣਗੀਆਂ, ਕੱਚੀਆਂ ਨਹੀਂ ਰਹਿੰਦੀਆਂ। ਆਹ ਲਓ ਜੀ, ਤੁਸੀਂ ਚੈੱਕ ਕਰ ਲਿਓ ਦੂਜਾ ਪਾਸਾ ਵੀ। ਗਰਮ ਬਹੁਤ ਆ ਬਈ, ਤਲਿਆ ਗਿਆ। ਇਸ ਤਰ੍ਹਾਂ ਦੇ ਬਣਦੀਆਂ। ਜੇ ਆਪਾਂ ਮੈਦੇ ਦੀਆਂ ਬਣਾਵਾਂਗੇ ਤਾਂ ਮੈਦੇ ਦੀਆਂ ਉਹ ਵਾਈਟ ਵਾਈਟ ਬਣਨਗੀਆਂ, ਚਿੱਟੀਆਂ ਚਿੱਟੀਆਂ ਬਣਨਗੀਆਂ। ਮੈਦਾ ਵੈਸੇ ਆਪਣੀ ਸਿਹਤ ਲਈ ਹਾਨੀਕਾਰਕ ਹੁੰਦਾ ਤੇ ਆਪਾਂ ਕਣਕ ਦੇ ਆਟੇ ਦੀਆਂ ਹੀ ਬਣਾ ਕੇ ਤਿਆਰ ਕਰਦੇ ਹਾਂ। ਨਾਲ ਦੀ ਨਾਲ ਮੈਂ ਵੇਲ ਰਹੀ, ਜਿਹੜੀਆਂ ਵੇਲੀਆਂ ਵਾਂਗਾਂ ਸੀ ਮੇਰੀਆਂ ਮੁੱਕ ਗਈਆਂ। ਜੇ ਆਪਾਂ ਬਾਹਲਾ ਟਾਈਮ ਇਹਨਾਂ ਨੂੰ ਵੇਲ ਕੇ ਰੱਖਦੇ ਤੇ ਸਿੱਕਰੀ ਜਿਹੀ ਆ ਜਾਂਦੀ, ਫਿਰ ਵਧੀਆ ਨਹੀਂ ਬਣਦੀਆਂ। ਆਹ ਦੇਖੋ ਜੀ, ਜਦੋਂ ਆਪਾਂ ਨੱਪ ਨੱਪ ਕੇ ਇਹਨੂੰ ਨੱਪ ਕਰ ਨੱਪ ਲਿਆ, ਛੱਡ ਲਿਆ, ਨੱਪ ਲਿਆ, ਛੱਡ ਲਿਆ, ਐਂ ਕਰਾਂਗੇ, ਫਿਰ ਇਹ ਫੁੱਲ ਫੁੱਲ ਕੇ ਪੂਰੀ ਤਰ੍ਹਾਂ ਐਨ ਹੋ ਜੂਗੀ। ਆਹ ਲਓ ਜੀ, ਰੜ ਗਿਆ ਨਾ ਪਾਸਾ ਪੂਰਾ।
ਆ ਲਓ ਜੀ, ਦੇਖੋ ਜੀ ਪੂਰੀ ਦਾ ਰੰਗ ਢੰਗ। ਅੱਜ ਤੁਹਾਨੂੰ ਆਪਾਂ ਦਿਖਾਉਣੇ ਆ ਇਹ ਕਿਸ ਤਰ੍ਹਾਂ ਦੀਆਂ ਸੌਫਟ ਸੌਫਟ ਹੈ। ਆਹ ਦੇਖੋ ਜੀ, ਪੂਰੀ ਸੌਫਟ ਤਾਂ ਹੈ, ਐਂ ਟੁੱਟੀ ਜਾਂਦੀ ਹੈ, ਰੂਈ ਵਰਗੀ ਬਣੀ ਵੀ ਹੈ। ਕੋਈ ਵੀ ਖਾ ਸਕਦਾ, ਵਧੀਆ ਹੈ, ਟੇਸਟੀ ਟੇਸਟੀ। ਲਓ ਜੀ, ਆਪਾਂ ਦੂਜੇ ਵੀ ਬਣਾ ਲਈਏ ਤੇ ਫੇਰ ਕਰਦੇ ਤੁਹਾਡੇ ਨਾਲ ਗੱਲ। ਆ ਲਓ ਜੀ, ਆਪਣੀਆਂ ਪੂਰੀਆਂ ਬਣ ਕੇ ਹੋ ਗਈਆਂ ਤਿਆਰ। ਦੇਖੋ ਤੁਸੀਂ ਵੀ, ਪੂਰੀ ਵਧੀਆ ਪੂਰੀ ਬਣੀ ਹੈ। ਤੇ ਆਪਾਂ ਹੁਣ ਫੜਾ ਦਿੰਨੇ ਆ ਬੱਚਿਆਂ ਨੂੰ, ਕਿਉਂਕਿ ਸਵੇਰ ਦਾ ਰੋਟੀ ਨਹੀਂ ਲਾਈ ਸੀ ਤੇ ਆਪਾਂ ਪੂਰੀਆਂ ਹੀ ਤਿਆਰ ਕਰੀਆਂ ਸੀਗੀਆਂ। ਇਹ ਚੁੱਦੀਆਂ ਖੇਤ ਭੇਜਤੀਆਂ ਆਪਾਂ, ਖੇਤ ਆਪਣੇ ਝੋਨਾ ਲਾ ਰਹੇ ਆ ਤੇ ਰੋਟੀ ਜਾਣੀ ਸੀ ਖੇਤ, ਤੇ ਆਪਾਂ ਉਹੀ ਪੂਰੀਆਂ ਹੀ ਭੇਜਤੀਆਂ। ਉਹ ਕਹਿੰਦੇ ਪੂਰੀਆਂ ਭੇਜ ਦਿਓ। ਤੇ ਆਹ ਦੇਖੋ ਜੀ, ਹੁਣ ਆਪਾਂ ਇਹ 'ਚ ਪਾ ਲਈਏ ਮੱਖਣ ਤੇ ਫੜਾਉਣੇ ਬੱਚੇ। ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ।